ਇਹ ਗੰਨੇ ਖੜੇ ਆ ਜੀ, ਕਮਾਦ ਜਿਹਨੂੰ ਕਹਿ ਦਿੰਦੇ ਆ, ਤੇ ਤੁਸੀਂ ਆ ਹਾਲਾਤ ਚੈੱਕ, ਹਾਲਾਤ ਦੇਖੋ ਕਿਸ ਤਰੀਕੇ ਦੇ ਬਣੇ ਹੋਏ ਨੇ ਕਿ ਜਿਹੜਾ ਰੇਤ ਹੈ ਉਹ ਕਿੱਥੋਂ ਕਿੱਥੋਂ ਤੱਕ ਆਇਆ। ਤੁਸੀਂ ਇਹ ਦੇਖੋ, ਜੇ ਰੇਤ ਇੱਥੋਂ ਤੱਕ ਹੈ ਤਾਂ ਪਾਣੀ ਕਿੱਥੋਂ ਕਿੱਥੋਂ ਤੱਕ ਪਾਣੀ ਗਿਆ ਹੋਣਾ ਇੱਥੇ। ਇਹ ਝੋਨੇ ਦਾ ਹਾਲ ਹੈ ਜੀ। ਇਹ ਝੋਨਾ, ਇਹ ਰੇਤ ਹੈ ਸਾਰਾ। ਇਹ ਝੋਨਾ ਖੜਾ ਹੈ ਤੇ ਉਹਦੇ ਉੱਤੇ ਰੇਤ ਹੈ। ਆਹ Video ਤੁਸੀਂ ਦੇਖ ਸਕਦੇ ਹੋ, ਜੰਮੀ ਹੋਈ ਰੇਤ ਹੈ ਇਹ ਉੱਪਰ, ਜਿਹਨੂੰ ਸਿਲਟ ਕਹਿ ਦਿੰਦੇ ਆ ਆਪਾਂ, ਪਿੱਛੋਂ ਰੁੜ ਕੇ ਆਈ ਹੈ। ਆਹ ਦੇਖੋ, ਆਹ ਵਾਹਣ ਹੈ, ਇਹ ਖੜਾ ਝੋਨਾ ਤੇ ਆਹ ਮਿੱਟੀ ਚੈੱਕ ਕਰੋ ਤੁਸੀਂ। ਕਹਿਣਾ ਸੌਖਾ ਹੈ ਵੀ ਮਿੱਟੀ ਕੱਢ ਦਿਓ, ਇਹ ਕਿੱਥੇ ਲੈ ਕੇ ਜਾਵੇ ਕਿਸਾਨ ਇਹ ਮਿੱਟੀ ਜਾਂ ਰੇਤ? ਨਾ ਇਹ ਰੇਤ ਹੈ ਨਾ ਮਿੱਟੀ ਹੈ।